ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਂਦੇ ਹਾਂ ਜੀ ਅੱਜ ਇੱਕ ਬਹੁਤ ਹੀ ਟੇਸਟੀ ਚਟਣੀ, ਜੋ ਕਿ ਆਪਾਂ ਨੂੰ ਕੋਈ ਵੀ ਜਿਸ ਕਿਸੇ ਵੇਲੇ ਸਬਜ਼ੀ ਦਾਲ ਦਾ ਨਹੀਂ ਮਨ ਕਰਦਾ, ਤੁਸੀਂ ਇਸ ਤਰ੍ਹਾਂ ਆਪਣੀ ਜਿਹੜੀ ਆ ਬਹੁਤ ਹੀ ਛੇਤੀ ਇਹ ਚਟਣੀ ਜਿਹੜੀ ਆ ਬਣ ਜਾਂਦੀ ਹੈ। ਕਈ ਵਾਰੀ ਨਹੀਂ ਦਾਲ ਸਬਜ਼ੀ ਬਣਾਉਣ ਨੂੰ ਮਨ ਕਰਦਾ ਤੇ ਆਪਾਂ ਇਹ ਚਟਣੀ ਬਣਾਉਂਦੇ ਆ, ਬਹੁਤ ਟੇਸਟੀ ਬਣਦੀ ਆ ਇਸ ਤਰ੍ਹਾਂ। ਤੇ ਕਿੰਨੀ ਵਧੀਆ ਬਣੀ ਆ ਇਹ, ਆਜੋ ਆਪਾਂ ਬਣਾਉਂਦੇ ਆ। ਅੱਜ ਆਪਾਂ ਬਣਾਵਾਂਗੇ ਜੀ ਚਟਣੀ ਬਣਾਵਾਂਗੇ ਜਿਹੜੀ ਕਿ ਬਹੁਤ ਹੀ ਵਧੀਆ ਤੇ ਟੇਸਟੀ ਬਣਦੀ ਹੈ। ਜੇ ਤੁਹਾਡੇ ਕੋਲ ਕੋਈ ਵੀ ਸਬਜ਼ੀ ਨਹੀਂ ਜਾਂ ਸਬਜ਼ੀ ਖਾਣ ਨੂੰ ਦਿਲ ਨਹੀਂ ਕਰਦਾ ਤਾਂ ਤੁਸੀਂ ਇਸ ਤਰ੍ਹਾਂ ਜਿਹੜੀ ਆ ਚਟਣੀ ਬਣਾ ਸਕਦੇ ਆ। ਚਟਣੀ ਬਣਾਉਣ ਲਈ ਮੈਂ ਲਿਆ ਹੈਗਾ ਆ ਮੂਲੀ, ਤਾਂ ਆਪਾਂ ਜਿਹੜੇ ਪਿਆਜ਼ ਤੇ ਟਮਾਟਰ ਦੀ ਆਪਾਂ ਚਟਣੀ ਬਣਾਵਾਂਗੇ। ਮੂਲੀ ਲਈ ਆ ਮੈਂ ਇੱਕ, ਇਹਨੂੰ ਧੋ ਕੇ ਆਪਾਂ ਚੰਗੀ ਤਰ੍ਹਾਂ ਛਿੱਲ ਲਿਆ ਆ ਸਾਫ਼, ਤੇ ਇੱਕ ਮੈਂ ਟਮਾਟਰ ਲਿਆ ਆ ਤੇ ਪਿਆਜ਼ ਲਿਆ ਦੋ, ਤੇ ਇੱਕ ਨਿੰਬੂ ਲਿਆ ਤੇ ਇੱਕ ਆਪਾਂ ਲਿਆ ਜੀ ਆਂਵਲਾ, ਔਲਾ ਲਿਆ। ਇਹ ਖਟਾਸ ਲਈ ਆਪਾਂ ਔਲਾ ਪਾਵਾਂਗੇ ਤੇ ਨਿੰਬੂ ਪਾਵਾਂਗੇ। ਤੇ ਇਹਦੇ ਲਈ ਆਪਾਂ ਧਨੀਆ ਲਿਆ ਆ ਤੇ ਪੁਦੀਨਾ ਲਿਆ ਆ, ਜੋ ਕਿ ਬਹੁਤ ਹੀ ਆਪਾਂ ਇਹਨਾਂ ਨੂੰ ਸਾਰੇ ਸਮਾਨ ਨੂੰ ਜਿਹੜਾ ਆ ਕੱਟ ਲਵਾਂਗੇ। ਇਹਨਾਂ ਨੂੰ ਕੱਟ ਕੇ ਮੈਂ ਗ੍ਰਾਈਂਡਰ ਵਿੱਚ ਨਹੀਂ ਬਣਾਉਂਗੀ, ਆਪਾਂ ਹੱਥ ਵਾਲੇ ਚੌਪਰ 'ਚ ਬਣਾਵਾਂਗੇ। ਇਹਦੇ ਨਾਲ ਦਰੜ ਫੜੜ ਜਿਹੀ ਬਣੂਗੀ। ਜੇ ਆਪਾਂ ਗ੍ਰਾਈਂਡਰ ਵਿੱਚ ਬਣਾਉਂਦੇ ਆ ਤਾਂ ਬਹੁਤ ਬਰੀਕ ਹੋ ਜਾਣੀ ਆ, ਤੇ ਆਪਾਂ ਹੱਥ ਵਾਲੇ ਇਹਦੇ 'ਚ ਗ੍ਰਾਈਂਡਰ 'ਚ ਬਣਾਵਾਂਗੇ। ਤੇ ਹੁਣ ਆਪਾਂ ਜਿਹੜੀ ਮੂਲੀ ਆ ਇਹਨੂੰ ਵੀ ਬਰੀਕ ਕੱਟ ਲੈਣਾ ਆ, ਤੇ ਇਹਨਾਂ ਨੂੰ ਸਾਰੇ ਸਮਾਨ ਨੂੰ ਆਪਾਂ ਕੱਟ ਲੈਂਦੇ ਆ ਹੁਣ ਇਸ ਤਰ੍ਹਾਂ। ਇਹ ਸਾਰੇ ਸਮਾਨ ਨੂੰ ਆਪਾਂ ਜਿਹੜਾ ਆ ਕੱਟ ਲਿਆ ਆ। ਟਮਾਟਰ ਵੀ ਮੈਂ ਕੱਟ ਲਿਆ ਤੇ ਮੂਲੀ ਆਪਾਂ ਕੱਟ ਲਈ, ਪਿਆਜ਼ ਕੱਟ ਲਿਆ, ਆਂਵਲਾ ਤੇ ਨਿੰਬੂ ਨੂੰ ਵੀ ਦੋ ਪੀਸ ਕਰਕੇ ਰੱਖ ਲਿਆ। ਸਾਰਾ ਸਮਾਨ ਆਪਾਂ ਕੱਟ ਲਿਆ ਇਹ। ਤੇ ਹੁਣ ਆਪਾਂ ਜਿਹੜਾ ਆ ਆਪਣੇ ਧਨੀਆ, ਪੁਦੀਨਾ, ਇਹਨੂੰ ਧਨੀਏ ਨੂੰ ਵੀ ਥੋੜਾ ਜਿਹਾ ਕੱਟ ਲੈਂਦੇ ਆ, ਕਿਉਂਕਿ ਫਿਰ ਚੌਪਰ ਦੇ ਵਿੱਚ ਛੇਤੀ ਜਿਹੜਾ ਆ ਪੀਸ ਹੋ ਜਾਊਗਾ ਤੇ ਫਿਰ ਜ਼ਿਆਦਾ ਮੋਟੇ ਪੱਤੇ ਜਿਹਾ ਨਾ ਰਹਿਣਗੇ, ਕਿਉਂਕਿ ਫਿਰ ਬੱਚੇ ਇਹ ਖਾਂਦੇ ਨਹੀਂ ਹੈਗੇ। ਇਹਨਾਂ ਨੂੰ ਆਪਾਂ ਕੱਟ ਲਾਂਗੇ। ਧਨੀਆ ਵੀ ਆਪਾਂ ਕੱਟ ਲਿਆ ਤੇ ਪੁਦੀਨਾ ਜਿਹੜਾ ਆ ਚਟਣੀ ਦੀ ਜਾਨ ਹੁੰਦੀ ਆ, ਇਹ ਆਪਾਂ ਜ਼ਰੂਰ ਪਾਵਾਂਗੇ ਵਿੱਚ। ਤੇ ਥੋੜਾ ਜਿਹਾ ਆਪਾਂ ਇਹਨਾਂ ਦੋਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ। ਧੋ ਕੇ ਤੇ ਹੁਣ ਆਪਾਂ ਜਿਹੜੇ ਲੈ ਲਿਆ ਚੌਪਰ, ਤੇ ਹੁਣ ਆਪਾਂ ਇਹ 'ਚ ਪਾ ਲਾਂਗੇ ਜੀ ਮੂਲੀ। ਤੁਸੀਂ ਜਿੰਨੀ ਕੁ ਚਟਣੀ ਬਣਾਉਣੀ ਆ ਓਨਾ ਕੁ ਆਪਣਾ ਜਿਹੜਾ ਆ ਸਮਾਨ ਲੈ ਲਓ। ਤੇ ਪਿਆਜ਼ ਪਾ ਲਾਂਗੇ, ਹਰੀ ਮਿਰਚ ਪਾ ਦਾਂਗੇ ਤੇ ਆਪਣਾ ਜਿਹੜਾ ਆ ਆਮਲਾ ਪਾ ਦਾਂਗੇ। ਜੇ ਤੁਸੀਂ ਔਲਾ ਪਾਉਣਾ ਚਾਹੁੰਦੇ ਆ ਤਾਂ ਪਾ ਲਓ, ਜੇ ਨਹੀਂ ਪਾਉਣਾ ਤਾਂ ਨਾ ਪਾਓ, ਕਿਉਂਕਿ ਇਹਦੇ ਨਾਲ ਬਹੁਤ ਵਧੀਆ ਖਟਾਸ ਆਊਗੀ। ਤੇ ਆਂਵਲਾ ਜਿਹੜਾ ਆ ਬੱਚੇ ਇਸ ਤਰ੍ਹਾਂ ਖਾਂਦੇ ਨਹੀਂ ਤੇ ਇਸ ਤਰ੍ਹਾਂ ਖਾ ਵੀ ਲੈਣਗੇ। ਪਿਆਜ਼ ਛੋਟੇ ਛੋਟੇ ਮੈਂ ਦੋ ਲਏ ਆ ਤੇ ਆਪਾਂ ਸਾਰੇ ਹੀ ਪਾਤੇ ਆ। ਸਮਾਨ ਜਿਹੜਾ ਤੁਸੀਂ ਆਪਣੇ ਹਿਸਾਬ ਨਾਲ ਪਾ ਲਓ।
ਤੇ ਹੁਣ ਆਪਾਂ ਟਮਾਟਰ ਥੋੜਾ ਜਿਹਾ ਬਾਅਦ ਵਿੱਚ ਪਾਵਾਂਗੇ, ਕਿਉਂਕਿ ਥੋੜਾ ਜਿਹਾ ਕ੍ਰਸ਼ ਕਰਕੇ ਮੂਲੀ ਤਾਂ ਪਿਆਜ਼ ਨੂੰ ਥੋੜਾ ਜਿਹਾ ਟਾਈਮ ਲੱਗਣਾ। ਤੇ ਇਹਨਾਂ ਨੂੰ ਹੁਣ ਆਪਾਂ ਥੋੜਾ ਜਿਹਾ ਕ੍ਰਸ਼ ਕਰ ਲੈਂਦੇ ਹਾਂ। ਇਹਨੂੰ ਹੁਣ ਆਪਾਂ ਇਹਦੇ ਨਾਲ ਚੌਪ ਕਰ ਲਾਂਗੇ, ਕਿਉਂਕਿ ਇਹਦੇ ਨਾਲ ਬਹੁਤ ਸੋਹਣਾ ਜਿਹਾ ਚਟਣੀ ਬਣ ਜਾਂਦੀ ਆ, ਜਿਸ ਤਰ੍ਹਾਂ ਕਿ ਆਪਾਂ ਕੁੰਡੇ ਦੀ ਖਾਂਦੇ। ਜੇ ਤੁਹਾਡੇ ਕੋਲ ਕੁੰਡਾ ਹੈਗਾ ਆ ਤਾਂ ਤੁਸੀਂ ਕੁੰਡੇ ਨਾਲ ਵੀ ਜਿਹੜਾ ਆ ਬਣਾ ਸਕਦੇ ਆ ਕੁੱਟ ਕੇ। ਇਹ ਬਹੁਤ ਛੇਤੀ ਹੋ ਜਾਂਦਾ ਆ। ਥੋੜੇ ਥੋੜੇ ਜਿਹੇ ਮੈਂ ਦੇਖੋ ਜਿਹੜੇ ਗ੍ਰਾਈਂਡ ਕਰ ਲਏ ਆ, ਤਾਂ ਹੁਣ ਆਪਾਂ ਇਹਦੇ 'ਚ ਧਨੀਆ ਤੇ ਪੁਦੀਨਾ ਜਿਹੜਾ ਇਹ ਵੀ ਆਪਾਂ ਪਾ ਦਾਂਗੇ, ਕਿਉਂਕਿ ਇਕੱਠਾ ਪਾਵਾਂਗੇ ਤੇ ਫਿਰ ਸਾਰਾ ਇਹ ਜਿਹੜਾ ਧਨੀਆ ਪੁਦੀਨਾ ਇਹ ਛੇਤੀ ਹੋ ਜਾਣਾ ਆ ਤੇ ਟਮਾਟਰ ਵੀ ਛੇਤੀ ਹੋ ਜਾਣਾ। ਤੇ ਫਿਰ ਜਿਹੜੀ ਆਪਣੀ ਮੂਲੀ ਜੇ ਆਪਾਂ ਸਾਰਾ ਇਕੱਠਾ ਪਾ ਦਿੰਨੇ ਆ। ਤੇ ਹੁਣ ਆਪਾਂ ਇਹਨੂੰ ਵੀ ਗ੍ਰਾਈਂਡ ਕਰ ਲੈਂਦੇ ਆ ਵਿੱਚ ਹੀ, ਟਮਾਟਰ ਵੀ ਨਾਲ ਹੀ ਪਾ ਦਿੰਨੇ ਆ ਆਪਾਂ। ਹੁਣ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਫਿਰ। ਤੇ ਹੁਣ ਆਪਾਂ ਥੋੜ੍ਹੀ ਜਿਹੀ ਹੋਰ ਗ੍ਰਾਈਂਡ ਕਰ ਲਈ ਆ, ਤੇ ਹੁਣ ਆਪਾਂ ਇਹ 'ਚ ਮਸਾਲੇ ਪਾ ਦਾਂਗੇ ਤਾਂ ਕਿ ਆਪਣੇ ਜਿਹੜੇ ਮਸਾਲੇ ਆ ਉਹ ਵੀ ਮਿਕਸ ਹੋ ਜਾਣਗੇ। ਪਹਿਲਾਂ ਇਹ 'ਚ ਜੀਰਾ ਪਾਉਂਗੀ। ਮੇਰੇ ਕੋਲ ਭੁੱਜਿਆ ਜੀਰਾ ਆ, ਰੋਸਟ ਕੀਤਾ ਆ, ਤੇ ਇਹਨੂੰ ਦਰਫੜ ਜਿਹਾ ਆਪਾਂ ਜਿਹੜਾ ਪੀਸਿਆ ਆ, ਇਹ ਜੀਰੇ ਦਾ ਮੈਂ ਜਿਹੜਾ ਆ ਇੱਕ ਚਮਚੇ ਦੇ ਕਰੀਬ ਜਿਹੜਾ ਆ ਜੀਰਾ ਪਾਤਾ। ਛੋਟਾ ਚਮਚਾ ਹੈ ਮੇਰੇ ਕੋਲ, ਤੁਸੀਂ ਟੇਸਟ ਦੇ ਅਕੋਰਡਿੰਗ ਜਿਹੜੇ ਆਪਣੇ ਮਸਾਲੇ ਪਾ ਲਿਓ। ਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਜੀ ਕਾਲੀ ਮਿਰਚ, ਪੀਸੀ ਹੋਈ ਪਾਈ ਆ, ਤੇ ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਲਾਲ ਮਿਰਚ ਪਾਉਂਗੀ, ਮਤਲਬ ਤਿੱਖੀ ਜਿਹੀ ਖਾਣੀ ਆ ਤੇ ਆਪਾਂ ਥੋੜ੍ਹੀ ਜਿਹੀ ਪਾਈ ਆ, ਇਹ ਬਹੁਤ ਜ਼ਿਆਦਾ ਕੌੜੀ ਨਹੀਂ ਹੈਗੀ। ਤੇ ਥੋੜ੍ਹਾ ਜਿਹਾ ਮੈਂ ਪਾਉਂਗੀ ਇਹਦੇ ਵਿੱਚ ਚਾਟ ਮਸਾਲਾ। ਤੇ ਆਪਾਂ ਜਿਹੜੇ ਮਸਾਲੇ ਆ, ਬਹੁਤ ਜ਼ਿਆਦਾ ਮਸਾਲੇ ਨਹੀਂ ਇਹਦੇ ਵਿੱਚ ਕੋਈ ਪੈਂਦੇ ਹੈਗੇ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ ਜੀ ਖੰਡ, ਤੁਸੀਂ ਗੁੜ ਵੀ ਪਾ ਸਕਦੇ ਆ, ਮੈਂ ਬਰਾਊਨ ਸ਼ੂਗਰ ਪਾਈ ਆ, ਥੋੜ੍ਹੀ ਜਿਹੀ ਪਾਈ ਆ, ਖੱਟੀ ਮਿੱਠੀ ਜਿਹੀ ਬਣੂਗੀ, ਇਹਦੇ ਨਾਲ ਬਹੁਤ ਵਧੀਆ ਟੇਸਟ ਆਊਗਾ। ਤੇ ਹੁਣ ਆਪਾਂ ਇਹ 'ਚ ਇੱਕ ਨਿੰਬੂ ਪਾ ਦਾਂਗੇ। ਮੈਂ ਇਹਦੇ ਵਿੱਚ ਇੱਕ ਨਿੰਬੂ ਜਿਹੜਾ ਆ ਪੂਰਾ ਨਿਚੋੜ ਦੇਣਾ ਆ। ਆਪਾਂ ਆਮਲਾ ਵੀ ਪਾਇਆ ਸੀ, ਪਰ ਉਹਦੇ ਨਾਲ ਇੰਨਾ ਫਿਰ ਵੀ ਇੰਨਾ ਖੱਟਾ ਨਹੀਂ ਹੋਣਾ। ਜਿਹੜਾ ਨਿੰਬੂ ਆ, ਇਹਦੇ ਨਾਲ ਜਿਹੜੀ ਆਪਣੀ ਚਟਣੀ ਆ ਉਹ 2 ਦਿਨ ਜਾਂ 3 ਦਿਨ ਤੱਕ ਇਹ ਖਰਾਬ ਨਹੀਂ ਹੋਊਗੀ ਨਿੰਬੂ ਦੇ ਨਾਲ। ਜੇ ਤੁਹਾਡੇ ਕੋਲ ਨਿੰਬੂ ਨਹੀਂ ਹੈਗਾ ਤੇ ਆਮਲਾ ਨਹੀਂ ਹੈਗਾ, ਤੁਸੀਂ ਥੋੜ੍ਹਾ ਜਿਹਾ ਸਿਰਕਾ ਪਾ ਲਓ, ਸਿਰਕਾ ਪਾ ਸਕਦੇ ਆ, ਪਰ ਇੰਨਾ ਕੁ ਤਾਂ ਹੁੰਦਾ ਹੀ ਹੈ ਸਾਰਿਆਂ ਕੋਲ ਨਿੰਬੂ ਤਾਂ। ਤੇ ਹੁਣ ਆਪਾਂ ਇਹਨੂੰ ਫਿਰ ਗ੍ਰਾਈਂਡ ਕਰ ਲਾਂਗੇ ਤੇ ਆਪਣੇ ਮਸਾਲੇ ਜਿਹੜੇ ਆ ਮਿਕਸ ਵੀ ਹੋ ਜਾਣਗੇ। ਤੇ ਹੁਣ ਆਪਾਂ ਦੇਖ ਲੈਂਦੇ ਆ ਆਪਣੀ ਚਟਣੀ ਕਿਸ ਤਰ੍ਹਾਂ ਦੀ ਹੋ ਗਈ ਆ। ਚਟਣੀ ਜਿਹੜੀ ਆ ਬਹੁਤ ਹੀ ਸੋਹਣੀ ਜਿਹੜੀ ਆ, ਬਹੁਤ ਹੀ ਵਧੀਆ ਕੁੱਟ ਹੋ ਗਈ ਆ। ਤੇ ਹੁਣ ਆਪਾਂ ਇਹਦੇ ਵਿੱਚ ਆਪਣੇ ਟੇਸਟ ਦੇ ਅਕੋਰਡਿੰਗ ਜਿਹੜਾ ਆ ਲੂਣ ਪਾ ਦਾਂਗੇ।
ਜੇ ਤੁਸੀਂ ਚੀਨੀ ਜਾਂ ਗੁੜ ਪਾਉਣਾ ਚਾਹੁੰਦੇ ਆ, ਪਾ ਲਓ, ਨਹੀਂ ਬਿਨਾਂ ਕਈ ਨਹੀਂ ਮਿੱਠਾ ਪਾਉਂਦੇ ਤੇ ਪਰ ਮਿੱਠੇ ਦੇ ਨਾਲ ਬਹੁਤ ਸੋਹਣਾ ਇਹਦਾ ਟੇਸਟ ਜਿਹੜਾ ਬੈਲੈਂਸ ਹੋ ਜਾਂਦਾ ਆ। ਇਹ ਜਿਹੜਾ ਖੱਟਾ ਪਾਉਂਦੇ ਆ, ਉਹ ਬੈਲੈਂਸ ਹੋ ਜਾਂਦਾ ਆ। ਤੇ ਹੁਣ ਆਪਾਂ ਇਹ 'ਚ ਲੂਣ ਪਾ ਦਿੰਨੇ ਆ। ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਇਹ 'ਚ ਲੂਣ ਪਾ ਲਓ। ਮੇਰੀ ਜਿੰਨੀ ਕੁ ਚਟਣੀ, ਮੈਂ ਉਸ ਹਿਸਾਬ ਨਾਲ ਆਪਣਾ ਲੂਣ ਪਾ ਲਿਆ। ਥੋੜ੍ਹੀ ਜਿਹੀ ਆਪਾਂ ਇੱਕ ਵਾਰ ਹੋਰ ਚਲਾ ਦਾਂਗੇ ਇਹਨੂੰ। ਤੇ ਹੁਣ ਆਪਣਾ ਜਿਹੜਾ ਹੈ ਲੂਣ ਵੀ ਮਿਕਸ ਹੋ ਗਿਆ ਆ, ਸਾਰੇ ਮਸਾਲੇ ਜਿਹੜੇ ਆਪਣੇ ਮਿਕਸ ਹੋ ਗਏ ਆ ਤੇ ਬਹੁਤ ਹੀ ਵਧੀਆ ਜਿਹੜੀ ਆਪਣੀ ਚਟਣੀ ਆ ਇਸ ਤਰ੍ਹਾਂ ਕੁੱਟ ਹੋ ਗਈ ਆ, ਦਰੜ ਫਰੜ ਜਿਹੀ। ਬਹੁਤ ਹੀ ਟੇਸਟੀ ਚਟਣੀ ਬਣੂਗੀ। ਤੁਸੀਂ ਰੋਟੀ ਦੇ ਨਾਲ, ਪਰੌਂਠੇ ਦੇ ਨਾਲ, ਇਕੱਲੇ ਹੀ ਇਹਦੇ ਨਾਲ ਵੀ ਖਾਓਗੇ ਨਾ, ਤੇ ਬਹੁਤ ਹੀ ਵਧੀਆ ਜਿਹੜੀ ਆ ਟੇਸਟੀ ਚਟਣੀ ਇਹ ਬਣਦੀ ਹੈ ਇਸ ਤਰ੍ਹਾਂ। ਤੇ ਹੁਣ ਇਹਨੂੰ ਆਪਾਂ ਕੱਢ ਲੈਂਦੇ ਆ ਇੱਕ ਕਿਸੇ ਭਾਂਡੇ ਦੇ ਵਿੱਚ ਆਪਾਂ। ਤੇ ਮੈਂ ਇੱਕ ਇਹਨੂੰ ਤੁਸੀਂ ਮਤਲਬ ਕੱਚ ਦੇ ਕਿਸੇ ਵੀ ਬਰਤਨ ਵਿੱਚ ਪਾ ਕੇ ਰੱਖ ਸਕਦੇ ਆ। ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਬਾਹਰ। ਦੇਖੋ ਕਿੰਨੀ ਵਧੀਆ ਜਿਹੜੀ ਚਟਣੀ ਆ ਆਪਣੀ ਬਣੀ ਆ। ਇਹ ਤੁਸੀਂ ਉਨੀ ਕੁ ਹੀ ਬਣਾ ਸਕਦੇ ਜਿੰਨੀ ਤੁਸੀਂ ਖਾਣੀ ਆ, ਉਸ ਲਈ ਬਣਾਓ, ਉਸ ਲਈ ਖਾ ਲਓ ਉਸੇ ਟਾਈਮ। ਇਹਨੂੰ ਬਹੁਤਾ ਟਾਈਮ ਰੱਖਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜਿਹੜਾ ਪਿਆਜ਼ ਆ ਫਿਰ ਸਮੈਲ ਵੀ ਮਾਰਨ ਲੱਗ ਪੈਂਦੇ ਆ। ਵੈਸੇ ਆਪਾਂ ਇਹਦੇ ਵਿੱਚ ਜਿਹੜਾ ਆ ਨਿੰਬੂ ਪਾਇਆ, ਇਸ ਕਰਕੇ ਜਿਹੜੀ ਇਹ ਚਟਣੀ ਆ ਇੱਕ ਦੋ ਦਿਨ ਕੱਢ ਜਾਂਦੀ ਹੈ ਇਹ। ਕਿੰਨੀ ਵਧੀਆ ਦੇਖੋ ਚਟਣੀ ਆਪਣੀ ਬਣੀ ਆ। ਤੇ ਚਟਣੀ ਦੇਖੋ ਜੀ ਆਪਣੀ ਜਿਹੜੀ ਆ ਬਣ ਗਈ ਆ, ਕਿੰਨੀ ਵਧੀਆ ਜਿਹੜੀ ਆਪਣੀ ਚਟਣੀ ਆ ਇਹ ਬਣੀ ਆ, ਟਮਾਟਰ ਦੀ, ਮੂਲੀ ਦੀ ਤੇ ਪਿਆਜ਼ ਦੀ। ਬਹੁਤ ਹੀ ਟੇਸਟੀ ਜਿਹੜੀ ਇਸ ਤਰ੍ਹਾਂ ਚਟਣੀ ਬਣਦੀ ਆ। ਜੇ ਤੁਹਾਨੂੰ ਸਾਡੀ ਜਿਹੜੀ ਵੀਡੀਓ ਆ ਚੰਗੀ ਲੱਗੀ ਤਾਂ ਤੁਸੀਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਣਾ ਤਾਂ ਤੁਹਾਨੂੰ ਇਹ ਸਾਡੀ ਜਿਹੜੀ ਚਟਣੀ ਆ ਕਿਸ ਤਰ੍ਹਾਂ ਦੀ ਲੱਗੀ ਆ। ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਫੇਸਬੁੱਕ ਤੇ ਫੋਲੋ ਕਰਨਾ ਜੀ। ਤੇ ਆਪਾਂ ਜਿਹੜੀ ਇਹ ਚਟਣੀ ਆ ਰੋਟੀ ਦੇ ਨਾਲ, ਪਰੌਂਠੇ ਦੇ ਨਾਲ, ਕਿਸੇ ਨਾਲ ਵੀ ਖਾ ਸਕਦੇ ਆ ਤੁਸੀਂ। ਜੇ ਤੁਹਾਡੇ ਕੋਲ ਸਬਜ਼ੀ ਨਹੀਂ ਹੈਗੀ ਤਾਂ ਤੁਸੀਂ ਉਸ ਟਾਈਮ ਇਸ ਨੂੰ ਬਣਾ ਕੇ ਜਿਹੜਾ ਆ ਖਾ ਸਕਦੇ ਆ। ਤੇ ਆਪਾਂ ਅਗਲੀ ਵੀਡੀਓ ਲਈ ਫਿਰ ਮਿਲਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ।